ਕਦੇ ਲੋਕਾਂ ਦਾ ਕਰਿਆ ਸੰਘਰਸ਼ ਵਿਅਰਥ ਤਾਂ ਨਹੀਂ,
ਵੀ ਵੀ ਉਸ ਥਾਂ ਤੇ ਮੇਲੇ ਦੇ ਵਿੱਚ ਇਹ ਜ਼ਿਕਰ ਕੀਤਾ।
ਲੋਕਾਂ ਦਾ ਸੰਘਰਸ਼ ਕਦੇ ਵੀ ਵਿਅਰਥ ਨਹੀਂ ਜਾਂਦਾ, ਪਰੰਤੂ ਇਹਨਾਂ ਤੇ ਵਿਸ਼ਵਾਸ ਨਹੀਂ ਕਰਿਆ ਜਾ ਸਕਦਾ। ਜਦੋਂ ਤੱਕ ਕੰਮ ਸ਼ੁਰੂ ਹੋ ਕੇ ਪੂਰਾ ਨਹੀਂ ਹੋ ਜਾਂਦਾ, ਇਸ ਸਰਕਾਰ ਤੇ ਇਹਨਾਂ ਲੋਕਾਂ ਦੇ ਜਿਹੜੇ ਨੁਮਾਇੰਦੇ ਬਣੀ ਫਿਰਦੇ ਨੇ, ਇਹਨਾਂ ਤੇ ਲੋਕ ਹੁਣ ਵਿਸ਼ਵਾਸ ਨਹੀਂ ਕਰਨਗੇ। ਇਹਨਾਂ ਨੂੰ ਵਾਰਨਿੰਗ ਤੁਹਾਡੇ ਜਰੀਏ ਵੀ ਦੇਣਾ ਚਾਹੁੰਦਾ ਵੀ ਜਿਹੜਾ ਲੋਕਾਂ ਦੇ ਪਿੰਡਾਂ ਦੇ ਲੋਕਾਂ ਦੇ ਵਿੱਚ ਮਨਾਂ 'ਚ ਰੋਸ ਹੈ, ਉਹਨਾਂ ਨੇ ਇੱਕ ਗੱਲ ਸਪਸ਼ਟ ਹੈ ਕਿ ਇਹਨਾਂ ਨੂੰ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਵੋਟਾਂ ਦੇ ਵਿੱਚ ਲੋਕਾਂ ਦੇ ਵਿੱਚ ਆਉਣ ਤੋਂ ਪਹਿਲਾਂ ਇਹ ਸੜਕਾਂ ਬਣਾਉਣੀਆਂ ਹੀ ਪੈਣਗੀਆਂ, ਨਹੀਂ ਇਲਾਕੇ ਦੇ ਲੋਕ ਪਿੰਡਾਂ ਦੇ ਵਿੱਚ ਇਹਨਾਂ ਦਾ ਵੜਨਾ ਬੰਦ ਕਰਨਗੇ।
ਅ- ਅਕਸਰ ਖੇੜਾ ਸਾਹਿਬ ਦੇਖਿਆ ਜਾਂਦਾ ਵੀ ਜਿਹਦੀ ਸਰਕਾਰ ਹੁੰਦੀ ਆ, ਕਦੇ ਕਦੇ ਧੱਕਾ ਵੀ ਕਰ ਦਿੰਦੇ, ਪਰਚੇ ਵੀ ਪਾ ਦਿੰਦੇ ਆ। ਕੀ ਤੁਹਾਨੂੰ ਲੱਗਦਾ ਨਹੀਂ ਵੀ ਜਿਸ ਤਰ੍ਹਾਂ ਤੁਸੀਂ ਖੁੱਲ੍ਹ ਕੇ ਬੋਲਦੇ ਹੋ ਕਿ ਤੁਹਾਡੇ ਤੇ ਵੀ ਕੋਈ ਕਾਰਵਾਈ ਕੀਤੀ ਜਾ ਸਕਦੀ ਹੈ?
ਦੇਖੋ, ਇਹ ਇਹ ਚੀਜ਼ ਤਾਂ ਬੜੀ ਸਪਸ਼ਟ ਹੈ, ਜਿਹੜੀ ਇਹ ਸਰਕਾਰ ਹੈ, ਜਿਹੜਾ ਵੀ ਕੋਈ ਲੋਕਾਂ ਦੀ ਗੱਲ ਕਰਦਾ ਹੈ, ਕੋਈ ਮੀਡੀਆ ਦੇ ਵਿੱਚ ਜਾਂ ਕੋਈ ਲੋਕ ਲੋਕਾਂ 'ਚ ਚੌਰਾਹੇ 'ਚ ਖੜ ਕੇ ਗੱਲ ਕਰਦਾ, ਇਹ ਹਮੇਸ਼ਾ ਹੀ ਉਸ ਆਵਾਜ਼ ਨੂੰ ਦੱਬਣ ਦੀ ਕੋਸ਼ਿਸ਼ ਕਰਦੇ ਆ। ਹਥਿਆਰ ਇਹਨਾਂ ਕੋਲ ਇੱਕੋ ਇੱਕ ਹੈ, ਪਰਚਾ। ਪਰਚਿਆਂ ਦੀ ਕੋਈ ਪਰਵਾਹ ਨਹੀਂ, ਇੱਕ ਛੱਡੋ ਚਾਰ ਕਰਾਓ, ਲੋਕਾਂ ਦੀ ਆਵਾਜ਼ ਬੁਲੰਦ ਕਰਦੇ ਰਵਾਂਗੇ, ਕਰਦੇ ਆਏ ਆ, ਨਾ ਡਰਾਂਗੇ ਨਾ ਡਰੇ
ਅਗਲਾ ਪ੍ਰੋਗਰਾਮ ਕਿਹੜੇ ਇਲਾਕੇ ਦੀਆਂ ਸੜਕਾਂ ਦਾ ਮੁੱਦਾ ਚੱਕਿਆ ਗਿਆ?
ਆ। ਤਿੰਨ ਚਾਰ ਅਲੱਗ-ਅਲੱਗ ਇਲਾਕਿਆਂ ਵਿੱਚੋਂ ਸੰਗਤ ਦਾ, ਲੋਕਾਂ ਦਾ ਮੈਸੇਜ ਆਏ ਆ ਵੀ ਸਾਡੇ ਬਹੁਤ ਬੁਰਾ ਹਾਲ, ਆ ਕੇ ਦੇਖੋ, ਸਾਡੇ ਦੇਖੋ। ਅਸੀਂ ਦੋ ਚਾਰ ਦਿਨ ਦੇ ਵਿੱਚ ਅਗਲਾ ਪ੍ਰੋਗਰਾਮ ਤੈਅ ਕਰਕੇ ਤੁਹਾਨੂੰ ਜਾਣੂ ਕਰਾਵਾਂਗੇ।
ਪਹਾੜੀ ਪਿੰਡ ਜਿਹੜੇ ਪਹਾੜੀ ਇਲਾਕੇ ਦੇ, ਉਹਨਾਂ ਪਿੰਡਾਂ ਦੀਆਂ ਸੜਕ ਦਾ ਵੀ ਹਾਲ ਕਦੇ ਉੱਧਰ ਵੀ ਜਾ ਕੇ ਉਹਨਾਂ ਦਾ ਹਾਲ ਜਾਣਨ ਦੀ ਕੋਸ਼ਿਸ਼ ਨਹੀਂ ਕੀਤੀ?
ਪੂਰੇ ਪੂਰੇ ਹਲਕੇ ਦੇ ਵਿੱਚ ਹੀ ਸਾਡੇ ਧਿਆਨ ਵਿੱਚ ਆ ਵੀ ਕਿੱਥੇ ਕਿੱਥੇ ਕਿੰਨੀ ਕੁ ਹਾਲਤ ਬਹੁਤ ਜ਼ਿਆਦਾ ਵਿਗੜੀ ਹੋਈ ਹੈ। ਅਸੀਂ ਹਰ ਇੱਕ ਕੋਨੇ, ਹਰ ਇੱਕ ਗਲੀ, ਹਰ ਇੱਕ ਮਹੱਲੇ, ਹਰ ਇੱਕ ਸ਼ਹਿਰ ਕਸਬੇ ਦੇ ਵਿੱਚ ਜਾ ਕੇ ਆਵਾਜ਼ ਬੁਲੰਦ ਕਰਾਂਗੇ।
ਆਖਰ ਕੀ ਕਹਿਣਾ ਚਾਹੁੰਦੇ ਹੋ ਸਾਬਕਾ ਕੈਬਨਿਟ ਮੰਤਰੀ ਅਨਮੋਲ ਗਗਨ ਮਾਨ?
ਮੈਂ ਤੁਹਾਡੇ ਜਰੀਏ ਬੇਨਤੀ ਕਰੂੰਗਾ ਕਿ ਬੀਬਾ ਜੀ, ਥੋੜਾ ਤੁਸੀਂ ਸੁੱਤੇ ਹੋਏ ਜਾਗੋ, ਲੋਕਾਂ ਦੇ ਹਾਲ ਦੇਖੋ, ਪਿੰਡਾਂ 'ਚ ਆਓ, ਲੋਕਾਂ 'ਚ ਆਓ, ਜਿਹੜੇ ਲੋਕਾਂ ਨੇ ਤੁਹਾਨੂੰ ਵੋਟਾਂ ਪਾ ਕੇ ਜਿਤਾ ਕੇ ਭੇਜਿਆ ਉਹਨਾਂ ਦੇ ਦੁੱਖ ਦਰਦ ਸੁਣੋ, ਜੋ ਵਿਕਾਸ ਦੇ ਕੰਮ ਹੋਣੇ ਵਾਲੇ ਆ ਉਹ ਕਰਵਾਓ, ਤਾਂ ਕਿ ਲੋਕਾਂ ਦੀ ਜ਼ਿੰਦਗੀ ਕੁਛ ਸੁਧਰ ਸਕੇ।